ਤੁਹਾਨੂੰ ਵੀਹ ਏਕੜ ਜਿਹੜੀ ਤੁਹਾਡੀ ਝੋਨੇ ਦੀ ਫਸਲ ਹੈ ਉਹ ਵਾਹੁਣੀ ਪਈ ਹੈ, ਕਾਰਨ ਕੀ ਬਣਿਆ?
ਕੋਈ ਕੋਈ ਸਪਰੇਅ ਕਹਿਣ ਦਾ, ਕੋਈ ਕੋਈ ਕਹਿਣ ਦਾ, ਜਾਣੀ ਗੱਲਾਂ ਐ ਤਾਂ ਸਾਰੀਆਂ।
ਹੂੰ
ਵਧੀਆ ਬੰਦੇ ਵੀ ਆਉਂਦੇ ਰਹੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਇਹਦਾ ਹੱਲ ਕੋਈ ਨਹੀਂ, ਵੀ ਸਪਰੇਅ ਕਰਕੇ ਦੇਖ ਲਓ, ਰੁਕ ਜੇ ਰੁਕ ਜੇ, ਨਾ ਰੁਕੇ ਰੁਕੇ ਨਾ ਵੀ ਰੁਕੇ।
ਹੂੰ ਹੂੰ
ਕਹਿੰਦਾ
ਫਸਲ ਪੂਰੀ ਬਣਨ ਵਾਲੀ ਸੀ, ਤਿਆਰ ਹੋਣ ਵਾਲੀ ਸੀ ਤੇ ਉਹ ਤੁਹਾਨੂੰ ਵਾਹੁਣੀ ਪੈ ਗਈ।
ਅੱਜ ਤੋਂ ਦਸ ਦਿਨਾਂ ਨੂੰ ਫਸਲ ਨੇ ਨਿਸਰ ਜਾਣਾ।
ਜਿਹੜੇ ਵੀ ਮਾਹਿਰ ਇੱਥੇ ਦੇਖਣ ਆਏ ਸੀ ਉਹਨਾਂ ਨੇ ਕੀ ਕਿਹਾ ਵੀ ਕੀ ਕਾਰਨ ਬਣ ਰਿਹਾ ਇਹ?
ਉਹ ਕਹਿੰਦੇ ਸਾਡੀ ਵੀ ਸਮਝ ਨਹੀਂ ਆ ਰਿਹਾ ਹੈਗਾ।
ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕਿਸਾਨ ਨੇ ਜਿਨ੍ਹਾਂ ਨੂੰ ਆਪਣੀਆਂ ਫਸਲਾਂ ਵਾਹੁਣੀਆਂ ਪੈ ਰਹੀਆਂ ਨੇ। ਤੁਹਾਡਾ ਪਤਾ ਲੱਗਿਆ ਸਾਨੂੰ ਕਿ ਤੁਸੀਂ ਵੀ ਆਪਣੀ ਫਸਲ ਕਿੰਨੇ ਏਕੜ ਵਾਹੁਣੀ ਪਈ?
ਉੱਨੀ ਕਿੱਲੇ ਵਾਹਣੀ ਪਈ ਆ, ਵੀ ਹੋਰ ਕਰਦੇ ਵੀ ਕੀ, ਹੱਲ ਵੀ ਕੋਈ ਵੀ ਨਹੀਂ ਸਾਡੇ ਕੋਲੇ। ਹੁਣ ਜਿਹੜੀ ਲਾਈ ਆ ਇਹ ਦੇਖੋ ਵੀ ਪੂਰ ਚੜ੍ਹਦੀ ਹੈ ਕਿ ਨਹੀਂ।
ਹੂੰ
ਬਚਾ ਦਾਂਗੇ ਅਸੀਂ ਕਿਸਾਨਾਂ ਨੂੰ, ਅਮੀਰ ਬਣਾ ਦਾਂਗੇ। ਮੈਨੂੰ ਤਾਂ ਲੱਗਦਾ ਨਹੀਂ ਵੀ ਅਮੀਰੀ ਅਮੂਰੀ ਕਿਹੜੀ ਆਵੇਗੀ, ਇਹ ਤਾਂ ਹੋਰ ਕੰਗਾਲੀ ਆਵੇਗੀ।
ਹੂੰ ਵੀ ਜਿਹੜੇ ਹਿਸਾਬ ਨਾਲ ਕਿਸਾਨਾਂ ਦੀ ਹਾਲਤ ਹੋਈ ਪਈ ਹੈ ਵੀ ਆਉਣ ਵਾਲੇ ਸਮੇਂ 'ਚ ਖੇਤੀ ਹੈ ਜਿਹੜੀ ਇਹ ਫਾਇਦੇ ਦਾ ਧੰਦਾ ਨਹੀਂ ਰਿਹਾ।
ਤੁਸੀਂ ਅੱਜ ਮੇਰੇ ਤੇ ਲਾ ਲਓ, ਮੈਨੂੰ ਡਬਲ ਹੋ ਗਈ, ਮੈਂ ਕੋਈ ਵੀਹ ਸਾਲ ਨਹੀਂ ਉੱਠ ਸਕਦਾ।
ਹੂੰ
ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ।
ਹੂੰ
ਜੇ ਆਪਾਂ ਕਹੀਏ ਵੀ ਤਾਂ ਹੁਣ ਪਰਮਾਤਮਾ ਦੀ ਮਰਜ਼ੀ ਆ, ਜੋ ਉਹਨੇ ਦੇਣਾ ਦੇਗਾ, ਉਹ 'ਤੇ ਹੀ ਡੋਰੀ ਆ। ਜੇ ਆਪਾਂ ਕਹੀਏ ਵੀ ਸਰਕਾਰ ਕਰਦੇ ਐਂ ਕਰਦੇ, ਕੁਛ ਨਹੀਂ ਕਰਦਾ। ਸਿਆਣੇ ਕਹਿੰਦੇ ਆ ਵੀ ਜਿਉਂਦੇ ਨੂੰ ਕੋਈ ਪੁੱਛਦਾ ਨਹੀਂ ਹੈਗਾ, ਮਰੇ ਹੋਏ ਦੇ ਫਿਰ ਕੀ ਪਾਈ ਜਾਂਦੇ ਆ, ਹੈ ਨਾ।
ਘਿਓ ਦੇ ਚਮਚੇ ਮੂੰਹ 'ਚ ਪਾਉਂਦੇ ਨੇ, ਉਹ ਕੰਮ ਹੈ।
ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਜਿਉਂਦੇ ਨੂੰ ਦਿਓ ਨਾ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਰ। ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਪਰੇਸ਼ਾਨ ਨੇ, ਉੱਥੇ ਦੂਜੀ ਪਾਸੇ ਕਿਸਾਨਾਂ ਨੂੰ ਕੁਦਰਤ ਦਾ ਕਹਿਰ ਵੀ ਝੱਲਣਾ ਪੈ ਰਿਹਾ। ਗੱਲ ਕਰੀਏ ਕਿ ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਵੱਡੇ ਪੱਧਰ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਦੇਖਿਆ ਗਿਆ ਕਿ ਕਿਸਾਨ ਆਪਣੀਆਂ ਫਸਲਾਂ ਝੋਨੇ ਦੀਆਂ ਲੱਗੀਆਂ ਲਗਾਈਆਂ ਫਸਲਾਂ ਨੂੰ ਵਾਹ ਰਹੇ ਨੇ। ਕਾਰਨ ਕੀ ਬਣਦਾ, ਕਿਉਂ ਕਿਸਾਨਾਂ ਨੂੰ ਆਪਣੀਆਂ ਫਸਲਾਂ ਵਾਹ ਰਹੇ ਨੇ? ਕੋਈ ਕਿਸਾਨ ਪੰਜ ਕਿੱਲੇ ਵਾਹ ਰਿਹਾ, ਕੋਈ ਦਸ ਕਿੱਲੇ ਵਾਹ ਰਿਹਾ ਤੇ ਲਾ ਵਾਹਣ ਤੋਂ ਬਾਅਦ ਦੁਬਾਰੇ ਲਾਉਣੀ ਪੈ ਰਹੀ ਹੈ। ਪਿੰਡ ਨਵਾਂ ਗਾਉਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉਸ ਪਿੰਡ ਦੇ ਇੱਕ ਕਿਸਾਨ ਦੇ ਵੱਲੋਂ ਤਕਰੀਬਨ ਵੀਹ ਏਕੜ ਜਿਹੜੀ ਆਪਣੀ ਝੋਨੇ ਦੀ ਫਸਲ ਹੈ ਉਹ ਵਾਹੀ ਗਈ ਹੈ। ਕਿਉਂ ਵਾਹੁਣੀ ਪਈ, ਕੀ ਕਾਰਨ ਬਣਿਆ, ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ ਨਾਮ ਕੀ ਹੈ ਤੁਹਾਡਾ?
ਟਹਿਲ ਸਿੰਘ।
ਬਾਈ ਜੀ ਤੁਹਾਨੂੰ ਵੀਹ ਏਕੜ ਜਿਹੜੀ ਤੁਹਾਡੀ ਝੋਨੇ ਦੀ ਫਸਲ ਹੈ ਉਹ ਵਾਹੁਣੀ ਪਈ ਹੈ, ਕਾਰਨ ਕੀ ਬਣਿਆ?
ਕਾਰਨ ਇਹਦਾ ਵਾਇਰਸ ਆ, ਬਿਮਾਰੀ ਆ ਇੱਕ, ਉਹਦਾ ਇਲਾਜ ਹੈ ਨਹੀਂ।
ਹੂੰ ਹੂੰ
ਦਵਾਈਆਂ ਦਵੂਈਆਂ ਵਾਲਿਆਂ ਨਾਲ ਗੱਲਬਾਤ ਕਰੀ ਆ, ਬਥੇਰੇ ਆਏ ਆ, ਡਾਕਟਰ ਵੀ ਦੇਖ ਕੇ ਗਏ ਆ, ਪਰ ਉਹਦਾ ਉਹ ਕਹਿਣ ਲੱਗੇ ਵੀ ਹੱਲ ਕੋਈ ਨਹੀਂ ਹੈਗਾ, ਵੀ ਤੁਸੀਂ ਕੋਈ ਕੋਈ ਸਪਰੇਅ ਕਹਿਣ ਦਾ, ਕੋਈ ਕੋਈ ਕਹਿਣ ਦਾ, ਜਾਣੀ ਗੱਲਾਂ ਐ ਤਾਂ ਸਾਰੀਆਂ।
ਹੂੰ ਹੂੰ
ਵਧੀਆ ਬੰਦੇ ਵੀ ਆਉਂਦੇ ਰਹੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਇਹਦਾ ਹੱਲ ਕੋਈ ਨਹੀਂ, ਵੀ ਸਪਰੇਅ ਕਰਕੇ ਦੇਖ ਲਓ, ਰੁਕ ਜੇ ਰੁਕ ਜੇ, ਨਾ ਰੁਕੇ ਰੁਕੇ ਨਾ ਵੀ ਰੁਕੇ।
ਹੂੰ ਹੂੰ
ਕਹਿੰਦਾ ਉਹ ਹੁਣ ਕਰ ਹੀ ਰਹੇ ਆ, ਫਿਰ ਵਿੱਚ ਜ਼ਿਆਦਾ ਖਰਾਬ ਦੀ,
ਹੂੰ ਹੂੰ
ਜਿਹੜੀ ਕਿ ਅਸੀਂ ਸਮਾਨ ਵੀ ਪੂਰਾ ਕਰ ਚੁੱਕੇ ਤੇ ਜੀਰੀ ਦੇ ਵਿੱਚ
ਤੁਸੀਂ ਮਤਲਬ ਰੇਹਾਂ ਸਪਰੇਹਾਂ ਜੋ ਵੀ ਹੁੰਦੀਆਂ ਨੇ ਉਹ ਪੂਰੀਆਂ ਪਾ ਚੁੱਕੇ ਸੀ।
ਪੂਰਾ ਹੋ ਚੁੱਕਿਆ ਦਾ, ਸਾਰਾ ਸਮਾਨ ਪੈ ਗਿਆ ਦਾ।
ਹੂੰ
ਅੱਜ ਤੋਂ ਜ਼ਿਆਦਾ ਜ਼ਿਆਦਾ ਦਸ ਦਿਨਾਂ ਨੂੰ ਜੀਰੀ ਨੇ ਨਿਸਰਨਾ ਦਾ।
ਮਤਲਬ ਕਿ ਪੂਰੇ ਆਪਾਂ ਕਹਿ ਦਈਏ ਵੀ ਜ਼ਬਾਨੀ ਤੇ ਆਈ ਹੋਈ ਸੀ ਉਹ ਫਸਲ ਪੂਰੀ ਬਣਨ ਵਾਲੀ ਸੀ, ਤਿਆਰ ਹੋਣ ਵਾਲੀ ਸੀ ਤੇ ਉਹ ਤੁਹਾਨੂੰ ਵਾਹੁਣੀ ਪੈ ਗਈ।
ਹਾਂ, ਅੱਜ ਤੋਂ ਦਸ ਦਿਨਾਂ ਨੂੰ ਫਸਲ ਨੇ ਨਿਸਰ ਜਾਣਾ ਦਾ।
ਹੂੰ
ਫੇਰ ਜਦ ਦੇਖਿਆ ਵੀ ਇਹ ਤਾਂ ਉੱਪਰ ਜਾਣ ਦੀ ਬਜਾਏ ਥੱਲੇ ਜਾਣ ਲੱਗੀ, ਸਾਰੀ ਲਾਲ ਹੋ ਗਈ ਫਸਲ।
ਹੂੰ ਅੱਛਾ।
ਫਿਰ ਉਹਦਾ ਹੱਸ ਹੱਲ ਸਾਡੇ ਕੋਲ ਕੋਈ ਹੈ ਨਹੀਂ ਦਾ ਬਾਣ ਤੋਂ ਸਿਵਾ।
ਤੇ ਜਿਹੜੇ ਡਾਕਟਰ ਜਾਂ ਫਿਰ ਜਿਹੜੇ ਵੀ ਮਾਹਿਰ ਇੱਥੇ ਦੇਖਣ ਆਏ ਸੀ, ਉਹਨਾਂ ਨੇ ਕੀ ਕਿਹਾ ਵੀ ਕੀ ਕਾਰਨ ਬਣ ਰਿਹਾ ਇਹ?
ਉਹ ਕਹਿੰਦੇ ਸਾਡੀ ਵੀ ਸਮਝ ਨਹੀਂ ਆ ਰਿਹਾ ਹੈਗਾ ਵੀ ਇਹਦਾ ਸਾਡੇ ਕੋਲ ਵੀ ਕੋਈ ਇਲਾਜ ਨਹੀਂ ਹੈਗਾ, ਅਸੀਂ ਤੁਹਾਨੂੰ ਰੋਕ ਦਈਏ ਵੀ ਨਾ ਬਾਹੋ, ਅਸੀਂ ਦਵਾਈ ਵੇਚਣ ਦੇ ਮਾਰੇ ਜਾਂ ਕੁਛ ਵੀ ਕਰੀਏ, ਵੀ ਸਾਡੇ ਕੋਲ ਕੋਈ ਇਲਾਜ ਨਹੀਂ ਹੈਗਾ ਇਹਦਾ, ਵੀ ਇਹ ਤਾਂ ਤੁਸੀਂ ਵਾਹੁਣੀ ਆ ਵਾਹ ਸਕਦੇ ਹੋ, ਰੱਖਣੀ ਆ ਰੱਖ ਸਕਦੇ ਹੋ।
ਹੂੰ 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 ਹੂੰ
ਇੱਕ ਥਾਇਓ ਦਵਾਈ ਆ ਵੀ ਇਹਦਾ ਸਪਰੇਅ ਦੇਖੋ ਕਰਕੇ ਤੇਲੇ ਦੀ ਆ ਉਹ, ਵੀ ਜੜ੍ਹ 'ਚ ਤੇਲਾ ਲੱਗਿਆ ਜਾਂ ਜੜ੍ਹ 'ਚ ਸੁੰਡੀ ਆ।
ਹੂੰ ਹੂੰ
ਕਾਰਨ ਦਾ ਜਾਣੀ ਕਿਸੇ ਨੂੰ ਕੋਈ ਪਤਾ ਨਹੀਂ, ਡਾਕਟਰਾਂ ਨੂੰ ਵੀ ਕੋਈ ਪਤਾ ਨਹੀਂ ਹੈਗਾ।
ਹੂੰ ਬਾਈ ਜੀ, ਤੁਹਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕਿਸਾਨ ਨੇ ਜਿਨ੍ਹਾਂ ਨੂੰ ਆਪਣੀਆਂ ਫਸਲਾਂ ਵਾਹੁਣੀਆਂ ਪੈ ਰਹੀਆਂ ਨੇ। ਤੁਹਾਡਾ ਪਤਾ ਲੱਗਿਆ ਸਾਨੂੰ ਕਿ ਤੁਸੀਂ ਵੀ ਆਪਣੀ ਫਸਲ ਕਿੰਨੇ ਏਕੜ ਵਾਹੁਣੀ ਪਈ ਤੁਹਾਨੂੰ?
ਸਾਨੂੰ ਵਾਹੁਣੀ ਪਈ ਆ ਉੱਨੀ ਕਿੱਲੇ।
ਉੱਨੀ ਕਿੱਲੇ ਸੀ।
ਹੂੰ ਉੱਨੀ ਕਿੱਲੇ ਵਾਹਣੀ ਪਈ ਆ ਵੀ ਹੋਰ ਕਰਦੇ ਵੀ ਕੀ, ਹੱਲ ਵੀ ਕੋਈ ਵੀ ਨਹੀਂ ਸਾਡੇ ਕੋਲੇ। ਹੁਣ ਜਿਹੜੀ ਲਾਈ ਆ ਇਹ ਦੇਖੋ ਵੀ ਪੂਰ ਚੜ੍ਹਦੀ ਹੈ ਕਿ ਨਹੀਂ।
ਹੂੰ
ਛ ਛੱਬੀ ਲਾਈ ਆ ਥੋੜ੍ਹੀ ਜਿਹੀ ਕੁ, ਬਾਕੀ ਸੋਲਾਂ ਬਾਨਵੇਂ ਲਾਈ ਆ।
ਪਹਿਲਾਂ ਕਿਹੜੀ ਕਿਸਮ ਲਾਈ ਸੀ ਜਿਹੜੀ ਪਹਿਲਾਂ ਵਾਹੁਣੀ ਪਈ?
ਪਹਿਲਾਂ ਅਸੀਂ ਇਕੱਤੀ ਲਾਈ ਤੀ।
ਹੂੰ ਤੇ ਉਹ ਉਹਦੇ ਕੋਈ ਫਸਲ ਦੀ ਜਿਹੜੀ ਕਿਸਮ ਸੀ ਉਹ ਖਾਸ ਕਿਸਮ ਦੇ ਵਿੱਚ ਹੀ ਇਹ ਬਿਮਾਰੀ ਆ ਰਹੀ ਹੈ ਜਾਂ ਫਿਰ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਇਸ ਤਰ੍ਹਾਂ ਹੀ ਖਰਾਬ ਹੋ ਰਹੀਆਂ ਨੇ?
ਹੂੰ ਇਹ 'ਚ ਇਕੱਤੀ 'ਚ ਥੋੜ੍ਹੀ ਜ਼ਿਆਦਾ ਆ ਰਹੀ ਆ, ਆਹ ਸਾਰੀ 'ਚ ਰਹੀ ਆ, ਪਰ ਇਕੱਤੀ ਜਾਣੀ ਜਾਂ ਗੇਤੀ ਲਾ ਲਓ, ਕਹਿ ਲਓ ਵੀ ਗੇਤੀ ਕਰਕੇ ਆਈ ਆ, ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ, ਆਪਾਂ ਕੋਈ ਡਾਕਟਰ ਤਾਂ ਹੈ ਨਹੀਂ ਵੀ ਕਾਹਤੋਂ ਆਈ ਆ।
ਹੂੰ ਹੂੰ ਹੂੰ
ਵਿੱਚ ਕਹਿਣ ਵਾਲੇ ਕਹਿੰਦੇ ਆ ਵੀ ਗੇਤੀ ਕਰਕੇ ਆਈ ਆ, ਜੇ ਦੇਖੀਏ ਵਿੱਚ ਪਛੇਤੀ ਨੂੰ ਵੀ ਹੈਗੀ ਆ।
ਹੂੰ ਹੂੰ ਬਾਈ ਜੀ, ਜਿਹੜੇ ਝੋਨਾ ਲਵਾਈ ਕਹਿ ਦਿੰਦੇ ਆਪਾਂ ਵੀ ਜਿਹੜੇ ਲੇਬਰ ਝੋਨਾ ਲਾਉਂਦੀ ਹੈ, ਉਹ ਇੱਕ ਏਕੜ ਦੇ ਕਿੰਨੇ ਪੈਸੇ ਲੈ ਜਾਂਦੇ ਨੇ?
ਚਾਰ ਹਜ਼ਾਰ ਰੁਪਈਆ ਇੱਕ ਏਕੜ ਦਾ।
ਚਾਰ ਹਜ਼ਾਰ ਰੁਪਏ ਇੱਕ ਏਕੜ ਦਾ। ਤੇ ਤੁਹਾਨੂੰ ਫਿਰ ਉਹ ਸਾਰੀ ਚਾਰ ਚਾਰ ਹਜ਼ਾਰ ਦੇ ਹਿਸਾਬ ਨਾਲ ਦੁਬਾਰੇ ਫਿਰ ਚਾਰ ਹਜ਼ਾਰ ਲਾਉਣਾ ਪਿਆ।
ਉਹ ਡਬਲ ਦੇਣੀ ਪੈਗੀ।
ਤੁਸੀਂ ਵੀਹ ਕਿੱਲਿਆਂ ਦੇ ਦਿੱਤੇ ਨੇ।
ਹਾਂ, ਡਬਲ ਦੁਬਾਰੇ ਫੇਰ ਦਈ ਆ ਹੁਣ।
ਕਿਸਾਨ ਤਾਂ ਪਹਿਲਾਂ ਹੀ ਕਹਿ ਲਈਏ ਕਿ ਫਸਲਾਂ ਦੀ ਮਾਰ ਹੋ ਗਈ, ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ, ਕਰਜ਼ੇ ਦੇ ਥੱਲੇ ਚੱਲਦੇ ਨੇ ਕਿਸਾਨ ਅਤੇ ਬਹੁਤ ਸਾਰੇ ਕਿਸਾਨਾਂ ਨੂੰ ਘਾਟੇ ਵੀ ਹੋਰ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਕਰਕੇ ਪੈ ਜਾਂਦੇ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਜਦੋਂ ਇਸ ਤਰ੍ਹਾਂ ਦੇ ਨੁਕਸਾਨ ਝੱਲਣੇ ਪੈਂਦੇ ਨੇ?
ਦੇਖਣ ਵਾਲੀ ਗੱਲ ਤਾਂ ਦੇਖੋ ਸਾਰੀ ਦੁਨੀਆ ਹੀ ਜਾਣ ਰਹੀ ਆ। ਹੁਣ ਕਈ ਕਹੀ ਜਾਂਦੇ ਆ ਵੀ ਗੌਰਮੈਂਟ ਸਹਾਇਤਾ ਕਰੇਗੀ, ਫਲਾਣਾ ਕਰੇਗੀ, ਗੌਰਮੈਂਟ ਵੀ ਕੀ ਸਹਾਇਤਾ ਕਰੇਗੀ?
ਹੂੰ
ਵੀ ਹੁਣ ਆ ਉਰੇ ਕਿਸਾਨ ਇਕੱਠੇ ਹੋਏ ਤੇ ਲੁਧਿਆਣੇ ਵੀ ਐਂ ਪੋਲਿੰਗ ਹੋ ਰਹੀ ਹੈ, ਪਤਾ ਨਹੀਂ ਕੀ ਹੈ ਇਹ, ਕੀ ਸਿਲਸਿਲਾ ਉਹਦੇ 'ਚ ਕਰ ਰਹੇ ਨੇ ਵੀ ਐਂ ਕਰ ਦੇਣਗੇ, ਬਚਾ ਦਾਂਗੇ ਅਸੀਂ ਕਿਸਾਨਾਂ ਨੂੰ, ਅਮੀਰ ਬਣਾ ਦਾਂਗੇ।
ਹੂੰ
ਮੈਨੂੰ ਤਾਂ ਲੱਗਦਾ ਨਹੀਂ ਵੀ ਅਮੀਰੀ ਅਮੂਰੀ ਕਿਹੜੀ ਆਵੇਗੀ, ਇਹ ਤਾਂ ਹੋਰ ਕੰਗਾਲੀ ਆਵੇਗੀ।
ਹੂੰ ਵੀ ਜਿਹੜੇ ਹਿਸਾਬ ਨਾਲ ਕਿਸਾਨਾਂ ਦੀ ਹਾਲਤ ਹੋਈ ਪਈ ਹੈ ਵੀ ਆਉਣ ਵਾਲੇ ਸਮੇਂ 'ਚ ਖੇਤੀ ਹੈ ਜਿਹੜੀ ਇਹ ਫਾਇਦੇ ਦਾ ਧੰਦਾ ਨਹੀਂ ਰਿਹਾ।
ਹਾਂ, ਹੁਣ ਤੁਸੀਂ ਅੱਜ ਤੁਸੀਂ ਅੱਜ ਮੇਰੇ ਤੇ ਲਾ ਲਓ, ਮੈਨੂੰ ਡਬਲ ਹੋ ਗਈ, ਮੈਂ ਕੋਈ ਵੀਹ ਸਾਲ ਨਹੀਂ ਉੱਠ ਸਕਦਾ,
ਹੂੰ ਹੂੰ
ਵੀਹ ਸਾਲ ਨਹੀਂ ਉੱਠ ਸਕਦਾ, ਜ਼ੋਰ ਲਾਣਾ ਚਾਹੀਦਾ ਆਪਦਾ।
ਹੂੰ ਜਿਹੜੀ ਇੱਕ ਇੱਕ ਵਾਰੀ ਇਹ- ਇੱਕ ਫਸਲ ਦਾ ਇੱਕ ਤਾਂ ਤੁਹਾਨੂੰ ਡਬਲ ਉਹਨਾਂ ਤੇ ਲਵਾਈ ਲਵਾਉਣੀ ਪਈ।
ਹਾਂ, ਮੇਰੇ ਡਬਲ ਡਬਲ ਖਰਚਾ ਹੋ ਗਿਆ ਨਾ, ਮੈਂ ਵਿਹਲੀ ਰੱਖ ਸਕਦਾ, ਲਾਉਣੀ ਤਾਂ ਪੈਂਦੀ ਉਹ, ਪਰ ਲਾਈ ਆ, ਮੈਨੂੰ ਪਤਾ ਵੀ ਨਹੀਂ ਉੱਠ ਸਕਦਾ।
ਹੂੰ ਹੂੰ ਹੂੰ
ਮਜਬੂਰੀ ਦੀ ਲਾਣੀ ਵੀ, ਲਾਣ ਦੀ ਵੀ ਮਜਬੂਰੀ ਦੀ, ਉਹ ਸਰਦਾ ਨਹੀਂ ਨਾ ਹੈਗਾ।
ਹੂੰ
ਇਹ ਗੱਲਾਂ ਵੀ ਇਹ 'ਚ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ।
ਹੂੰ
ਜੇ ਆਪਾਂ ਕਹੀਏ ਇਹ ਤਾਂ ਹੁਣ ਪਰਮਾਤਮਾ ਦੀ ਮਰਜ਼ੀ ਆ, ਜੋ ਉਹਨੇ ਦੇਣਾ ਦੇਗਾ, ਉਹ 'ਤੇ ਹੀ ਡੋਰੀ ਆ। ਜੇ ਆਪਾਂ ਕਹੀਏ ਵੀ ਸਰਕਾਰ ਕਰ ਦੇਗੀ, ਐਂ ਕਰਦੇ, ਕੁਛ ਨਹੀਂ ਕਰ ਸਕਦੀ। ਅੱਗੇ ਸਰਕਾਰ ਨੇ ਕੀ ਕਰਦਾ।
ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਜਿਹੜੀਆਂ ਆਉਂਦੀਆਂ ਨੇ ਉਹਦੇ ਵਿੱਚ ਫਿਰ ਵੀ ਕਿਸੇ ਹੱਦ ਤੱਕ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਮੁਆਵਜ਼ੇ ਦਿੰਦੀ ਹੈ। ਪਹਿਲਾਂ ਵੀ ਇੱਥੇ ਤੁਹਾਡੇ ਇਲਾਕੇ ਦੇ ਵਿੱਚ ਇੱਥੇ ਪਾਣੀ ਆ ਗਿਆ ਸੀ, ਉਦੋਂ ਵੀ ਤੁਹਾਡੀ ਇੱਥੇ ਫਸਲ ਡੁੱਬੀ ਸੀ? ਉਦੋਂ
ਹਾਂ, ਮਰੀ ਫਸਲ ਮਰ ਗਈ ਸਾਡੀ,
ਉਦੋਂ ਕਿੰਨੀ ਅ, ਡੁੱਬ ਗਈ ਸੀ?
ਸਾਡੇ ਨੱਬੇ ਏਕੜ ਮਰ ਗਈ ਸੀ।
ਨੱਬੇ ਏਕੜ ਤੁਹਾਡੇ ਇੱਥੇ ਖਤਮ ਹੋ ਗਈ ਸੀ।
ਹਾਂ, ਖਤਮ ਹੋ ਗਈ ਸੀ।
ਹੂੰ
ਮੁਆਵਜ਼ੇ ਮੂਵਜ਼ੇ ਦਾ ਕਹਿਣ ਦੀਆਂ ਗੱਲਾਂ ਨੇ ਵੀ ਸਰਕਾਰ ਆ ਗਈ ਜੀ ਮੁਆਵਜ਼ਾ ਦੇ ਰਹੀ ਆ, ਫਲਾਣਾ ਕਰ ਰਹੀ ਆ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ ਹੂੰ ਹੂੰ
ਜਦ ਤੈਨੂੰ ਮੁਆਵਜ਼ਾ ਹੀ ਪੰਜ ਸਾਲ ਬਾਅਦ ਮਿਲਿਆ ਤਾਂ ਕਰਨਾ ਕੀ ਉਹ ਮੁਆਵਜ਼ੇ ਦਾ?
ਹੂੰ
ਤੇਰਾ ਮੌਕੇ 'ਤੇ ਕੰਮ ਨਾ ਹੋਇਆ, ਜੇ ਫਸਲ ਪੌਦਾ ਨਹੀਂ ਮਿਲੀ ਹੈਗਾ, ਲੋਕਾਂ ਨੇ ਮੁੱਲ ਲਿਆ, ਕੋਈ ਕੁਛ ਕਰ, ਕੋਈ ਕੁਛ ਕਰ, ਇਹੋ ਜਿਹੀ ਬੜੀ ਮੁਸ਼ਕਲ ਨਾਲ ਜੀਰੀਆਂ ਲਾਈਆਂ ਦੀਆਂ।
ਹੂੰ ਹੂੰ
ਜੇ ਮੰਨ ਲਓ ਉਹਦਾ ਆਪਾਂ ਨੂੰ ਕੋਈ ਦੋ ਹਜ਼ਾਰ ਰੁਪਇਆ ਪੰਜ ਸੱਤ ਸਾਲ ਬਾਅਦ ਮਿਲ ਵੀ ਰਿਹਾ ਤਾਂ ਉਹਦਾ ਫਾਇਦਾ ਵੀ ਕੋਈ ਨਹੀਂ ਹੈਗਾ।
ਹੂੰ ਹੂੰ ਹੂੰ
ਜਦ ਨੂੰ ਤਾਂ ਬੰਦਾ ਉੱਠ ਖੜਦਾ, ਫਾਇਦਾ ਤਾਂ ਹੋਣਾ ਨਾ। ਜੇ ਅੱਜ ਬੁਖਾਰ ਚੜ੍ਹ ਗਿਆ, ਜੇ ਉਹਨੂੰ ਅੱਜ ਕੋਈ ਹੱਥ ਦੇ ਕੇ ਠਾਲਣ ਵਾਲਾ ਹੋਵੇ, ਉਹਨੂੰ ਅੱਜ ਫਾਇਦਾ ਕਿ ਜਦਣ ਉਹ ਠੀਕ ਠਾਕ ਹੋਊਗਾ ਉਦਣ ਫਾਇਦਾ, ਉਦਣ ਤਾਂ ਉੱਠਿਆ ਠਾਇਆ ਉਹ,
ਹੂੰ ਹੂੰ ਸਹੀ ਗੱਲ ਹੈ ਤੁਹਾਡੀ।
ਬਾਅਦ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ ਨਾ।
ਹੂੰ
ਉਹ ਜਿਵੇਂ ਸਿਆਣੇ ਕਹਿੰਦੇ ਆ ਵੀ ਜਿਉਂਦੇ ਨੂੰ ਕੋਈ ਪੁੱਛਦਾ ਨਹੀਂ ਹੈਗਾ, ਮਰੇ ਹੋਏ ਦੇ ਫਿਰ ਕੀ ਪਾਈ ਜਾਂਦੇ ਆ, ਹੈ ਨਾ।
ਘਿਓ ਦੇ ਚਮਚੇ ਮੂੰਹ 'ਚ ਪਾਉਂਦੇ ਨੇ, ਉਹ ਕੰਮ ਹੋ।
ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਜਿਉਂਦੇ ਨੂੰ ਦਿਓ ਨਾ। ਉਹ ਕੰਮ ਸਰਕਾਰਾਂ ਕਰਦੀਆਂ ਨੇ, ਸਰਕਾਰਾਂ ਸਰਕੂਰਾਂ ਕੁਛ ਨਹੀਂ ਕਰਦੀਆਂ।
ਹੂੰ ਗੱਲ ਇਹ ਹੈ। ਹੂੰ
ਇਹ ਤਾਂ ਗੱਲਾਂ ਨੇ ਜਿੰਨੀਆਂ ਮਰਜ਼ੀ, ਆਪਾਂ ਨੂੰ ਪਤਾ ਹੀ ਆ।
ਹੂੰ
ਆ ਗਿਆ ਕੋਈ ਵੀ ਆ ਜੇ ਕਹੇਗਾ ਐਂ ਕਰ ਦਾਂਗੇ, ਐਂ ਕਰ ਦਾਂਗੇ, ਬਸ ਕਹਿ ਕੇ ਆਪਦਾ ਤੁਰਦੇ ਬਣਦੇ ਆ।
ਹੂੰ ਬਈ ਅ, ਜਿਸ ਤਰ੍ਹਾਂ ਅ, ਤੁਸੀਂ ਕਹਿ ਰਹੇ ਹੋ ਕਿ ਵੀਹ ਏਕੜ ਤੁਹਾਨੂੰ ਦੁਬਾਰਾ ਉਹਦੇ ਵਿੱਚ ਲਵਾਈ ਵੀ ਦੇਣੀ ਪਈ ਤੇ ਉਸ ਤੋਂ ਬਾਅਦ ਰੇਹਾਂ ਸਪਰੇਹਾਂ ਦਾ ਖਰਚਾ ਵੀ ਫਿਰ ਉਸੇ ਤਰ੍ਹਾਂ ਬਰਾਬਰ ਚੱਲੂਗਾ ਦੁਬਾਰੇ।
ਹਾਂ, ਤਾਂ ਉਹ ਉਵੇਂ ਹੀ ਪੈਣਗੇ, ਜਿਵੇਂ ਤਿੰਨ ਤਿੰਨ ਥੈਲੇ ਪਹਿਲਾਂ ਪਾਏ ਤੇ ਤਿੰਨ ਹੁਣ ਪੈਣਗੇ।
ਹੂੰ। ਇੰਨਾ ਖਰਚਾ, ਡਬਲ ਖਰਚਾ ਕਰਨ ਤੋਂ ਬਾਅਦ ਫਿਰ ਲੱਗਦਾ ਵੀ ਉਹਦੇ ਵਿੱਚੋਂ ਜਿਹੜੀ ਕਮਾਈ ਆ ਉਹਦੇ ਵਿੱਚੋਂ ਬਚ ਜੂਗਾ ਕੁਛ ਇਸ ਤਰ੍ਹਾਂ?
ਐਵੇਂ ਆ ਵੀ ਖਰਚੇ ਪੂਰੇ ਕਰ ਜੇਗੀ ਜੇ ਸਹੀ ਸਲਾਮਤ ਭੁਗਤ ਗਈ।
ਹੂੰ ਹੂੰ
ਜਿਹੜਾ ਕਿ ਜਿੰਨਾ ਖਰਚਾ ਕਰਿਆ ਬਚਤ ਉਹ 'ਚ ਕੁਛ ਹੁੰਦੀ ਨਹੀਂ, ਵੀ ਸਿਰ 'ਤੇ ਕਰਜ਼ਾ ਨਹੀਂ ਚੜ੍ਹੇਗਾ, ਉਹਨੂੰ ਪੂਰਾ ਕਰ ਜੇਗੀ ਜਿਹੜਾ ਆਪਾਂ ਨੇ ਲਾਇਆ ਪੱਲਿਓਂ।
ਹੂੰ ਹੂੰ। ਵੀ ਮਤਲਬ ਅੱਜ ਹੂੰ
ਜੇ ਆਪਾਂ ਸੋਚੀਏ ਵੀ ਆਪਾਂ ਨੂੰ ਉਹ ਪੈਸੇ ਦੇ ਕੇ ਜਾਊਗੀ, ਪੈਸਿਆਂ ਵਾਲੀ ਤਾਂ ਉਮੀਦ ਖਤਮ ਆ,
ਹੂੰ ਹੂੰ
ਬਚਤ ਨਹੀਂ ਆਪਾਂ ਨੂੰ ਮਿਲਦੀ ਉਹ 'ਚੋਂ ਠੇਨੀ ਵੀ।
ਹੂੰ
ਉਹ ਤਾਂ ਐਵੇਂ ਆ ਵੀ ਚੱਲ ਜਿਹੜੇ ਆਪਾਂ ਲਾ ਚੁੱਕੇ ਰੱਖ ਨਹੀਂ ਸਕਾਂਦੇ ਵਿਹਲੇ ਖੇਤਾਂ ਨੂੰ, ਦੇਖੇ ਨਹੀਂ ਜਾਂਦੇ ਤੇ ਜੀਰੀ ਕਿੰਨੀ ਦੇਖੇ ਨਹੀਂ ਜਾਂਦੇ ਤੇ ਵੀ ਉਹ ਤਾਂ ਐਂ ਆ ਵੀ ਚਲੋ ਦੇਖੀ ਜਾਊਗੀ, ਧੱਕੇ ਨਾਲ ਧੱਕਾ ਆਪੇ ਕੁਦਰਤ ਵਾਲਾ ਕਰੇਗਾ ਜੋ ਕਰੇਗਾ।
ਹੂੰ ਹੂੰ। ਬਾਈ ਜੀ, ਜਿਸ ਤਰ੍ਹਾਂ ਹੁਣ ਇਹ ਦੁਬਾਰੇ ਲਾਉਣੀ ਪਈ, ਸਾਰਾ ਕੁਝ ਕਰਨਾ ਪਿਆ, ਅੱਜ ਕਿਸਾਨ ਦੇ ਇਹ ਹਾਲਾਤ ਨੇ ਵੀ ਇਸ ਤਰ੍ਹਾਂ ਮਤਲਬ ਕਿ ਇਹਨਾਂ ਹਾਲਾਤਾਂ ਦੇ ਵਿੱਚ ਖੇਤੀ ਕਰ ਰਿਹਾ ਕਿ ਉਹਨੂੰ ਬੇਸ਼ੱਕ ਉਮੀਦ ਹੈਗੀ ਹੈ ਕਿ ਅੱਗੇ ਕੁਝ ਵੀ ਨਹੀਂ ਬਚਣਾ, ਉਹਨੂੰ ਸਭ ਕੁਝ ਪਤਾ ਕਲੀਅਰ ਹੈ ਕਿ ਮੈਨੂੰ ਬਚਣਾ ਨਹੀਂ ਕੁਝ, ਖਰਚਾ ਹੀ ਪੂਰਾ ਹੋਣਾ, ਪਰ ਖੇਤੀ ਕਰਨ ਦੇ ਲਈ ਮਜਬੂਰ ਹੈ ਕਿਸਾਨ।
ਹੋਰ ਕਰ ਵੀ ਕੁਛ ਨਹੀਂ ਸਕਦਾ ਕਿਸਾਨ, ਕੀ ਫੈਕਟਰੀ ਉਹ ਨਹੀਂ ਲਾ ਸਕਦਾ, ਉਹਨੂੰ ਪਤਾ ਹੀ ਨਹੀਂ ਫੈਕਟਰੀ ਬਾਰੇ ਕੀ ਹੁੰਦੀ ਹੈ।
ਹੂੰ ਹੂੰ ਹੂੰ
ਜੇ ਆਪਾਂ ਸੋਚੀਏ ਵੀ ਕੋਈ ਚੀਜ਼ ਸੈਲਰ ਲਾ ਲੇਗਾ ਜਾਂ ਕੋਈ ਹੋਰ ਕੁਛ ਲਾ ਲੇਗਾ, ਇਹ ਵੀ ਨਹੀਂ ਕਰ ਸਕਦਾ ਹੈਗਾ।
ਹੂੰ ਹੂੰ
ਇਹਨੇ ਤਾਂ ਘੱਟਾ ਹੀ ਢੋਣਾ, ਇਹ ਬਣੇ ਹੀ ਇਸੇ ਕੰਮ ਵਾਸਤੇ ਆ, ਨਾ ਇਹਦੀ ਕੋਈ ਸੁਣਦਾ।
ਹੂੰ ਹੂੰ
ਜੇ ਕਹੇ ਵੀ ਐਂ ਹੋ ਗਿਆ ਐਂ ਹੋ ਗਿਆ, ਠੀਕ ਆ, ਆਪਾਂ ਮੰਨਦੇ ਆ ਵੀ ਕੁਛ ਕਿਸ- ਕਿਸਾਨ ਜੇ ਕੋਈ ਹੱਦ ਤੱਕ ਗਲਤ ਆ ਤਾਂ ਉਹਦਾ ਆ ਕੇ ਦੇਖੋ ਤਾਂ ਸਹੀ ਵੀ ਇਹ ਗਲਤ ਆ।
ਹੂੰ
ਜੇ ਗਲਤ ਹੋਵੇਗਾ ਨਾ ਮੰਨੋ, ਪਰ ਜਾਂ ਸਹੀ ਆ ਉਹਦੀ ਤਾਂ ਮੰਨੋ ਨਾ।
ਹੂੰ ਹੂੰ।
ਵੀ ਇਹਦਾ
ਵੀ ਮਤਲਬ ਕਿਸਾਨ ਆ ਜਿਹੜਾ ਉਹ ਆਪਣੀ ਕਿਸਮਤ ਨੂੰ ਬੈਠ ਕੇ ਆਪਣੀ ਕਿਸਮਤ ਨਾਲ ਆਪ ਹੀ ਲੜ ਰਿਹਾ, ਉਹਨੂੰ ਕੋਈ ਉਹਦੇ ਕੋਲੇ ਹੱਲ ਨਹੀਂ ਹੈਗਾ ਕਿ ਉਹਦਾ ਖੇਤੀ ਆ ਚਾਹੇ ਘਾਟੇ 'ਚ ਜਾਵੇ ਚਾਹੇ ਉਹਨੂੰ ਫਾਇਦਾ ਹੋਵੇ, ਉਹਦੇ ਮਤਲਬ ਕਿ ਕਰਮਾਂ ਦੇ ਵਿੱਚੋਂ ਕਹਿ ਲਏ ਵੀ ਖੇਤੀ ਲੈ ਕੇ ਚੱਲਿਆ ਤੇ ਖੇਤੀ ਹੀ ਲੈ ਕੇ ਮਰ ਜਾਣਾ ਉਹਨੇ।
ਉਹ ਤਾਂ ਰੱਬ ਦੇ ਸਿਰ 'ਤੇ ਜੰਮਿਆ ਦੀ, ਰੱਬ ਦੇ ਸਿਰ 'ਤੇ ਹੀ ਚੱਲੇਗਾ।
ਹੂੰ ਹੂੰ।
ਜੇ ਆਪਾਂ ਕਹੀਏ ਨਾ ਵੀ ਉਹਨੂੰ ਕਿਸੇ ਦਾ ਸਹਾਰਾ, ਸਹਾਰਾ ਕਿਸੇ ਦਾ ਨਹੀਂ।
ਹੂੰ। ਬਹੁਤ ਵੱਡੀ ਗੱਲ ਬਾਈ ਨੇ ਕਹੀ ਹੈ ਕਿ ਜਿਹੜੇ ਕਿਸਾਨ ਨੇ ਅਸਲ ਦੇ ਵਿੱਚ ਨਾ ਉਹ ਕਿਸਮਤ ਦੇ ਸਿਰ 'ਤੇ, ਰੱਬ ਦੇ ਸਿਰ 'ਤੇ, ਕੁਦਰਤ ਦੇ ਸਿਰ 'ਤੇ ਚੱਲਦੇ ਹੁੰਦੇ ਨੇ, ਕਿਉਂਕਿ ਜੇਕਰ ਹੁਣ ਤਾਂ ਚਲੋ ਆਪਾਂ ਟੈਕਨੀਕਲ ਜ਼ਿੰਦਗੀ ਬਹੁਤ ਚੀਜ਼ਾਂ ਆ ਗਈਆਂ ਆਪਣੇ ਕੋਲੇ, ਆਪਾਂ ਬੋਰ ਨੇ ਜਿਹੜੇ ਵੱਡੇ ਬੋਰ ਆ ਗਏ ਉਹਨਾਂ ਦੇ ਸ- ਸਹਾਰੇ ਆਪਾਂ ਪਾਣੀ ਵਗੈਰਾ ਦਾ ਅਰੇਂਜਮੈਂਟ ਕਰ ਲੈਂਦੇ ਹਾਂ, ਪਰ ਜਿਵੇਂ ਪਹਿਲਾਂ ਖੇਤੀ ਹੁੰਦੀ ਸੀ ਉਹ ਪ੍ਰੋਪਰਲੀ ਤੌਰ 'ਤੇ ਕੁਦਰਤ ਦੇ ਉੱਤੇ ਡਿਪੈਂਡ ਹੁੰਦੀ ਸੀ, ਅਤੇ ਅੱਜ ਵੀ ਖੇਤੀ ਦਾ ਬਹੁਤਾ ਹਿੱਸਾ ਜਿਹੜਾ ਉਹ ਕੁਦਰਤ ਦੇ ਤੌਰ 'ਤੇ ਡਿਪੈਂਡ ਹੈ, ਕਿਉਂਕਿ ਜਿਸ ਤਰ੍ਹਾਂ ਬਾਈ ਹੋਰਾਂ ਨੂੰ ਵੀਹ ਕਿੱਲੇ ਵੀਹ ਏਕੜ ਜਿਹੜੀ ਜ- ਫਸਲ ਹੈ ਝੋਨੇ ਦੀ ਉਹ ਵਾਹੁਣੀ ਪਈ ਹੈ, ਉਹ ਕੁਦਰਤ ਦੀ ਮਾਰ ਦੇ ਹੇਠ ਆ ਗਈ।
ਹਾਂ।
ਬਾਈ ਹੋਰੀਂ ਕਹਿੰਦੇ ਨੇ ਕਿ ਅਸੀਂ ਕਿਸੇ ਸਰਕਾਰ ਦਾ ਕੋਈ ਕਸੂਰ ਨਹੀਂ ਕੱਢਦੇ, ਕਿਸੇ ਕੋਈ ਦੇਹਾਂ ਸਪਰੇਹਾਂ ਜਾਂ ਦਵਾਈਆਂ ਦਾ ਕਿਸੇ ਦਾ ਕੋਈ ਕਸੂਰ ਨਹੀਂ ਕੱਢਦੇ, ਇਹ ਸਾਡੀ ਕਿਸਮਤ ਸੀ, ਅਸੀਂ ਭੁਗਤ ਰਹੇ ਹਾਂ। ਬੇਸ਼ੱਕ ਆਉਣ ਵਾਲੇ ਸਮੇਂ ਦੇ ਵਿੱਚ ਉਸ 'ਚੋਂ ਕੋਈ ਫਾਇਦਾ ਨਿਕਲੇ ਨਾ ਨਿਕਲੇ, ਉਹ ਵੀ ਸਾਡੀ ਕਿਸਮਤ ਹੈ। ਸੋ ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਿਓ ਤੇ ਅਸੀਂ ਇੰਨੀ ਜਵਾ- ਜ਼ਰੂਰ ਤੁਹਾਨੂੰ ਬੇਨਤੀ ਕਰਾਂਗੇ ਕਿ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਖੇਤੀਬਾੜੀ ਮਾਹਿਰ ਨੇ ਜਿਹੜੇ, ਉਹਨਾਂ ਦੇ ਤੱਕ ਇਸ ਤਰ੍ਹਾਂ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਅ, ਕਹਿ ਲਈਏ ਕਿ ਤਰਾਸਦੀਆਂ ਨੇ, ਉਹ ਉਹਨਾਂ ਦੇ ਤੱਕ ਪਹੁੰਚਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਕੋਈ ਰਿਸਰਚ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ, ਕਿਸਾਨਾਂ ਦੇ ਉੱਤੇ ਜਿਹੜੀਆਂ ਮਾਰਾਂ ਪੈ ਰਹੀਆਂ ਨੇ, ਇਹਨਾਂ ਦਾ ਕੋਈ ਹੱਲ ਲੱਭਿਆ ਜਾ ਸਕੇ। ਜੁੜੇ ਰਹੋ Awaaz Punjab Tv ਦੇ ਨਾਲ। ਸਤਿ ਸ਼੍ਰੀ ਅਕਾਲ।